DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ Ajj Di Charcha 'ਚ ਬਹੁਤ ਬਹੁਤ ਸਵਾਗਤ। ਦੋਸਤੋ, ਖੂਨਦਾਨ ਮਹਾਦਾਨ, ਇਹ ਇੱਕ ਕਹਾਵਤ ਜਿਹੜੀ ਹੈ ਉਹਨਾਂ ਵਿਅਕਤੀਆਂ ਦੇ ਲਈ ਬਹੁਤ ਸਾਰਥਕ ਹੁੰਦੀ ਹੈ ਜਦੋਂ ਅਸੀਂ ਕਿਸੇ ਵਿਅਕਤੀ ਦੀ ਜ਼ਿੰਦਗੀ ਜਿਹੜੀ ਹੈ, ਬਹੁਤ ਕੀਮਤੀ ਜ਼ਿੰਦਗੀ ਖੂਨਦਾਨ ਕਰਕੇ ਬਚਾ ਸਕਦੇ ਹਾਂ। 14 ਜੂਨ ਅੰਤਰਰਾਸ਼ਟਰੀ ਬਲੱਡ ਡੋਨਰਸ ਡੇ ਦੇ ਤੌਰ ਦੇ ਉੱਤੇ ਮਨਾਇਆ ਜਾਂਦਾ। ਸੋ Doordarshan ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਅਸੀਂ ਸਾਰੇ ਅੰਤਰਰਾਸ਼ਟਰੀ ਦਿਵਸ ਜਿਹੜੇ ਆ ਉਹਨਾਂ ਦੀ ਸਾਰਥਕਤਾ ਆਪਣੇ ਦਰਸ਼ਕਾਂ ਨਾਲ ਸਾਂਝੀ ਕਰੀਏ। ਸੋ ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ। ਆਪਣੇ ਸਟੂਡੀਓ 'ਚ ਬਹੁਤ ਹੀ ਖਾਸ ਮਾਹਿਰ ਮਹਿਮਾਨ ਬੁਲਾਏ। ਸਭ ਤੋਂ ਪਹਿਲਾਂ ਤਾਰੁਫ਼, ਮੇਰੇ ਨਾਲ ਬੈਠੇ ਹਨ ਹਰਵਿੰਦਰ ਕੌਰ ਜੀ, ਜੋ ਕਿ ਇੱਕ ਐਗਜ਼ਾਮਪਲ ਨੇ।
ਸਤਿ ਸ਼੍ਰੀ ਅਕਾਲ ਜੀ।
68 ਟਾਈਮਸ ਇਹਨਾਂ ਨੇ ਬਲੱਡ ਡੋਨੇਟ ਕੀਤਾ ਹੈ ਔਰ NGO ਪਹਿਲ ਦੇ ਪ੍ਰੈਜ਼ੀਡੈਂਟ ਨੇ। ਬਹੁਤ ਬਹੁਤ ਸਵਾਗਤ ਹੈ ਮੈਡਮ ਤੁਹਾਡਾ।
ਹਾਂਜੀ ਹਾਂਜੀ, thank you sir.
ਮੇਰੇ ਨਾਲ ਬੈਠੇ ਹਨ ਡਾਕਟਰ ਰੇਖਾ ਗੁਪਤਾ ਜੀ, ਜੋ ਕਿ ਖੂਨਦਾਨ ਦੇ ਉੱਤੇ ਮਾਹਿਰ ਐਕਸਪਰਟ ਨੇ। ਬਹੁਤ ਬਹੁਤ ਸਵਾਗਤ ਹੈ ਮੈਡਮ ਤੁਹਾਡਾ। ਸਭ ਤੋਂ ਪਹਿਲਾਂ ਅਸੀਂ ਚਰਚਾ ਸ਼ੁਰੂ ਕਰਦੇ ਹਾਂ ਮੈਡਮ ਤੁਹਾਡੇ ਕੋਲੋਂ ਕਿ ਹਰ ਸਾਲ ਬਲੱਡ ਡੋਨਰਸ ਡੇ ਦੇ ਉੱਤੇ ਇੱਕ ਥੀਮ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦਿੱਤਾ ਜਾਂਦਾ ਹੈ।
ਹਾਂਜੀ।
ਸੋ ਇਸ ਵਾਰ ਕਿਸ ਥੀਮ ਨੂੰ ਲੈ ਕੇ ਅਸੀਂ ਇਹ ਦਿਵਸ ਜਿਹੜਾ ਉਹ ਮਨਾ ਰਹੇ?
ਹਰ ਸਾਲ ਇੱਕ ਥੀਮ ਦਿੱਤਾ ਜਾਂਦਾ, ਉਸ ਥੀਮ ਨੂੰ ਧਿਆਨ ਵਿੱਚ ਰੱਖਦੇ ਹੋਏ ਫਿਰ ਆਪਾਂ ਇਹ ਜਿਹੜਾ ਅੰਤਰਰਾਸ਼ਟਰੀ ਜਿਹੜਾ ਦਿਵਸ ਆਉਂਦਾ ਹੈ ਕਿ ਤਾਂ ਜੋ ਅਸੀਂ ਉਸ ਦਿਨ ਦੇ ਪ੍ਰਤੀ ਸਭ ਨੂੰ ਅਵੇਅਰਨੈਸ ਜਿਹੜੀ ਹੈ ਦੇ ਸਕੀਏ। ਐਤਕੀ ਜਿਹੜਾ ਥੀਮ ਹੈ ਉਹ ਹੈ "Give blood, give hope, together we save lives", ਕਿ ਆਪਾਂ ਖੂਨਦਾਨ ਕਰੀਏ, ਉਹ ਵਿਅਕਤੀ ਜਿਹੜੇ ਖੂਨ ਦੀ ਕਮੀ ਕਾਰਨ ਆਪਣੀ ਜਿਊਣ ਦੀ ਇੱਛਾ ਖਤਮ ਕਰ ਚੁੱਕੇ ਹੈ, ਉਹਨਾਂ ਵਿੱਚ ਜਿਊਣ ਦੀ ਇੱਛਾ ਪੈਦਾ ਕਰੀਏ ਤੇ ਆਪਾਂ ਜ਼ਿੰਦਗੀਆਂ ਬਚਾਈਏ। ਜ਼ਿੰਦਗੀ ਬਹੁਤ ਕੀਮਤੀ ਹੈ, ਇੱਕ ਵਾਰ ਜਿਹੜਾ ਵਿਅਕਤੀ ਚਲਾ ਗਿਆ ਉਹ ਆਉਂਦਾ ਨਹੀਂ ਹੈ, ਤੇ ਆਪਾਂ ਕਿਉਂ ਨਾ ਬੰਦੇ ਨੂੰ ਪਹਿਲਾਂ ਹੀ ਜਿੰਨਾ ਕੁ ਕੁਛ ਕੋਸ਼ਿਸ਼ ਕਰ ਸਕੀਏ। ਸਾਨੂੰ ਖੂਨਦਾਨ ਕਰਨ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਅਗਲੇ ਦੀ ਜ਼ਿੰਦਗੀ ਬਚ ਜਾਂਦੀ ਹੈ।
ਜੀ,
ਸੋ ਇੱਕ ਮੈਸੇਜ ਹੈ ਕਿ ਆਓ ਅਸੀਂ ਇਕੱਠੇ ਹੋ ਕੇ ਜ਼ਿੰਦਗੀ ਬਚਾਈਏ।
ਇਹ ਇੱਕ ਬਹੁਤ ਅੱਛਾ ਸੁਨੇਹਾ ਕਿ ਸਾਰੇ ਜਾਣੇ ਅਸੀਂ ਜ਼ਿੰਦਗੀ ਜਿਹੜੀ ਹੈ ਉਸ ਨੂੰ ਬਚਾ ਸਕਦੇ ਹਾਂ ਔਰ ਅਸੀਂ ਇਸ ਚੀਜ਼ ਨੂੰ ਸੈਲੀਬ੍ਰੇਟ ਵੀ ਕਰ ਸਕਦੇ ਹਾਂ ਕਿ ਅਸੀਂ ਕਿਸੇ ਦੀ ਜ਼ਿੰਦਗੀ ਜਿਹੜੀ ਹੈ ਉਸ ਨੂੰ ਬਚਾਇਆ।
ਹਾਂ, ਹਾਂਜੀ, ਬਿਲਕੁਲ, ਟੁਗੇਦਰ ਵੀ ਸੇਵ ਲਾਈਫ, ਮਿਲ ਕੇ ਆਪਾਂ ਜ਼ਿੰਦਗੀਆਂ ਬਚਾਈਏ।
ਆਮ ਤੌਰ ਤੇ ਅਸੀਂ ਜੀ ਜੀ ਮੈਡਮ, ਮੈਂ ਤੁਹਾਡੇ ਕੋਲੋਂ ਕਿ 14 ਜੂਨ ਦਾ ਦਿਨ ਇਸ ਨੂੰ ਇੰਟਰਨੈਸ਼ਨਲ ਬਲੱਡ ਡੋਨਰਸ ਡੇ ਦੇ ਤੌਰ ਦੇ ਉੱਤੇ ਮਨਾਉਂਦੇ, ਇਸ ਦਾ ਪਿਛੋਕੜ ਕੀ ਹੈ, ਕਿਉਂ ਇਸ ਦਿਨ ਨੂੰ ਹੀ ਚੁਣਿਆ ਗਿਆ, ਇਹਦੀ ਸਾਰਥਕਤਾ ਬਾਰੇ ਸਾਡੇ ਦਰਸ਼ਕਾਂ ਨੂੰ।
ਹਾਂਜੀ।
ਸਰ, 14 ਜੂਨ ਨੂੰ ਇੰਟਰਨੈਸ਼ਨਲ ਡੋਨਰ ਡੇ ਮਨਾਇਆ ਜਾਂਦਾ ਹੈ ਕਿਉਂਕਿ ਇਹ ਦਿਹਾੜਾ ਜਿਹੜਾ ਹੈ, ਇਹ ਵੱਡੇ ਸਾਇੰਟਿਸਟ ਕਾਰਲ ਲੈਂਡਸਟੀਨਰ ਜੀ ਦੇ ਜਨਮ ਦਿਨ ਦਾ ਦਿਹਾੜਾ ਹੈ, ਕਿਉਂਕਿ ਉਹਨਾਂ ਨੇ ਬਲੱਡ ਗਰੁੱਪ ਦੇ ਟਾਈਪਿੰਗ ਦੀ ਕਲਾਸੀਫਿਕੇਸ਼ਨ ਕੀਤੀ ਸੀ ਕਿ ਕਿੰਨੇ ਟਾਈਪ ਦੇ ਬਲੱਡ ਗਰੁੱਪ ਹੁੰਦੇ ਹੋਣ, ਬਲੱਡ ਗਰੁੱਪ A, B ਔਰ O type ਦੇ, ਔਰ ਅੱਗੇ ਪੋਜ਼ਿਟਿਵ ਜਾਂ ਨੈਗੇਟਿਵ ਹੁੰਦੇ ਆ, RH positive and negative ਹੁੰਦੇ ਆ।
ਜੀ ਜੀ
ਤੇ ਉਹਨਾਂ ਨੂੰ ਇਸ ਵਿਸ਼ੇ ਵਿੱਚ ਕਰਨ ਲਈ 1930 ਦੇ ਵਿੱਚ ਨੋਬਲ ਪ੍ਰਾਈਜ਼ ਵੀ ਮਿਲਿਆ ਸੀਗਾ।
ਜੀ।
ਤੇ ਇਸੇ ਲਈ ਹੁਣ 1998 ਤੋਂ ਇਹਨੂੰ ਆਪਾਂ ਮਨਾਉਣਾ ਸ਼ੁਰੂ ਕੀਤਾ ਹੈ ਨੈਸ਼ਨਲ ਡੋਨਰ ਡੇ ਦੀ ਤਰ੍ਹਾਂ।
ਬੜਾ ਇੰਪੋਰਟੈਂਟ ਤੁਸੀਂ ਜਾਣਕਾਰੀ ਦਿੱਤੀ ਕਿ ਇਹਨਾਂ ਨੇ ਬਲੱਡ ਡੋਨੇਸ਼ਨ ਜਿਹੜੀ ਬਲੱਡ ਦੀ ਗਰੁੱਪਿੰਗ ਜਿਹੜੀ ਆ ਉਸ ਦੀ ਕਲਾਸੀਫਿਕੇਸ਼ਨ ਜਿਹੜੀ ਕੀਤੀ, ਕਿਹੜੇ ਕਿਹੜੇ ਬਲੱਡ ਗਰੁੱਪਸ ਆਮ ਤੌਰ ਤੇ ਹੁੰਦੇ ਆ ਔਰ ਕਿਹੜੇ ਬਲੱਡ ਗਰੁੱਪ ਈਜ਼ੀਲੀ ਅਵੇਲੇਬਲ ਹੁੰਦੇ ਜਾਂ ਕਿਹਨੂੰ ਅਸੀਂ ਰੇਅਰ ਗਰੁੱਪ ਮੰਨਦੇ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ।
ਸਰ, ਬਲੱਡ ਗਰੁੱਪ ਜਿਹੜੇ mainly A type, B type ਤੇ O type ਹੁੰਦੇ ਆ। ਅੱਗੋਂ ਇਹ RH A positive, A negative, B positive, B negative, O positive, O negative ਤੇ AB positive and AB negative ਹੁੰਦੇ ਆ। ਤੇ ਇਹਦੇ ਵਿੱਚ ਜਿਹੜੇ ਨੈਗੇਟਿਵ ਗਰੁੱਪ ਆ, ਉਹ ਥੋੜੇ ਰੇਅਰ ਹੁੰਦੇ ਆ ਤੇ ਪੋਜ਼ਿਟਿਵ ਨਾਲੋਂ, ਬਟ ਜਿਹੜਾ O negative group ਹੈ, that is a universal donor। ਉਹਨੂੰ ਮਤਲਬ ਕਿ ਉਹ ਸਾਰਿਆਂ ਨੂੰ ਬਲੱਡ ਦੇ ਸਕਦਾ, ਪਰ ਉਹ ਲੈ ਸਿਰਫ O negative ਤੋਂ ਸਕਦਾ। ਇਸੇ ਤਰ੍ਹਾਂ ਇੱਕ AB positive blood group ਹੁੰਦਾ, ਜਿਹੜਾ ਕਿ ਸਾਰਿਆਂ ਤੋਂ ਲੈ ਤਾਂ ਸਕਦਾ, ਪਰ ਉਹ ਦੇ ਸਿਰਫ A positive ਨੂੰ ਸਕਦਾ। ਤੇ ਇਸੇ ਲਈ ਆਪਾਂ O negative ਨੂੰ ਯੂਨੀਵਰਸਲ ਡੋਨਰ ਕਹਿੰਦੇ ਆ ਤੇ AB positive ਨੂੰ ਆਪਾਂ ਯੂਨੀਵਰਸਲ ਰਿਸੀਪੀਐਂਟ ਕਹਿੰਦੇ ਆ।
ਜੀ, ਸੋ ਬੜਮੁੱਲੀ ਜਾਣਕਾਰੀ ਜਿਹੜੀ ਗਰੁੱਪਸ ਦੇ ਬਾਰੇ ਸਾਡੇ ਦਰਸ਼ਕਾਂ ਤੱਕ ਸਾਂਝੀ ਹੋ ਰਹੀ। ਮੈਡਮ, ਤੁਸੀਂ ਚੂੰਕਿ 68 ਵਾਰੀ ਬਲੱਡ ਡੋਨੇਟ ਕਰ ਚੁੱਕੇ ਹੋ, ਇੱਕ ਐਗਜ਼ਾਮਪਲ ਹੋ ਕਿ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਲੇਕਿਨ ਅਜੇ ਵੀ ਲੋਕਾਂ ਦੇ ਮਨ ਦੇ ਵਿੱਚ ਬਹੁਤ ਸ਼ੱਕ ਸ਼ੁਬਾ, ਬਹੁਤ ਸਾਰੀਆਂ ਮਿਥਸ ਬਣੀਆਂ ਹੋਈਆਂ ਕਿ ਸ਼ਾਇਦ ਕਮਜ਼ੋਰੀ ਆ ਜਾਏਗੀ। ਕਈ ਵਾਰੀ ਮਾਵਾਂ ਟੋਕ ਦਿੰਦੀਆਂ ਬੱਚਿਆਂ ਨੂੰ ਕਿ ਬਲੱਡ ਡੋਨੇਟ ਨਹੀਂ ਕਰਨਾ। ਇਹਦੇ ਵਾਸਤੇ ਕੀ ਸਾਡੇ ਦਰਸ਼ਕਾਂ ਨੂੰ ਤੁਸੀਂ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦਾ ਫੀਲਿੰਗ ਹੁੰਦੀ ਜਦੋਂ ਤੁਸੀਂ ਬਲੱਡ ਡੋਨੇਟ ਕਰਦੇ ਹੋ?
ਦੇਖੋ, ਮੈਂ ਇੱਕ ਆਪਣਾ ਸਕੂਲ ਚਲਾਉਂਦੀ ਆ। ਮੈਂ ਛੋਟੇ ਮਤਲਬ ਬੱਚਿਆਂ ਦੇ ਮਨ ਵਿੱਚ ਹੀ ਇਹ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦੀ ਆ ਕਿ ਆਪਾਂ ਰੈਗੂਲਰ ਬਲੱਡ ਡੋਨਰ ਬਣੀਏ। ਤੇ ਮੈਂ ਇੱਕ ਫੀਮੇਲ ਹੋਣ ਦੇ ਨਾਤੇ ਸਭ ਨੂੰ ਕਹਿੰਦੀ ਆ ਕਿ ਮੈਂ ਹਰ 4 ਮਹੀਨੇ ਬਾਅਦ ਬਲੱਡ ਡੋਨੇਟ ਕਰਦੀ ਆ ਤੇ ਮੈਂ ਤੁਹਾਡੇ ਸਾਹਮਣੇ ਬਿਲਕੁਲ ਤੰਦਰੁਸਤ ਹਾਂ। ਏਜ ਮੇਰੀ ਹੋ ਗਈ ਆ, ਲੇਕਿਨ ਮੈਂ ਬਿਲਕੁਲ ਠੀਕ ਹਾਂ। ਸ਼ਾਇਦ ਰੈਗੂਲਰ ਡੋਨਰ ਹੋਣ ਕਰਕੇ ਮੈਨੂੰ ਮਤਲਬ ਏਜ ਦਾ ਮੇਰੇ ਤੇ ਹਜੇ ਕੋਈ ਬਹੁਤ ਜ਼ਿਆਦਾ ਅਸਰ ਜਿਹੜਾ ਨਹੀਂ ਆਉਣਾ ਸ਼ੁਰੂ ਹੋਇਆ। ਇਸ ਕਰਕੇ ਸਾਨੂੰ ਰੈਗੂਲਰ ਡੋਨਰ ਬਣਨਾ ਚਾਹੀਦਾ। ਤੇ ਮੈਂ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਜਿੱਥੇ ਵੀ ਅਸੀਂ ਕੈਂਪ ਲਗਾਉਂਦੇ ਹਾਂ, ਮੈਂ ਪਹਿਲ NGO ਦੇ ਤੌਰ ਤੇ ਮੈਂ ਤੁਸੀਂ ਸਕੂਲ ਪ੍ਰਿੰਸੀਪਲਸ ਨੂੰ ਕਹੀਦਾ ਕਿ ਸਾਡੇ ਕੋਲੋਂ ਪਹਿਲਾਂ ਇੱਕ ਮੋਟੀਵੇਟਰ ਲੈਕਚਰ ਕਰਵਾ ਲਓ, ਫਿਰ ਉਸ ਤੋਂ ਬਾਅਦ ਅਸੀਂ ਕੈਂਪ ਲਗਾਵਾਂਗੇ। ਤੇ ਇਸੇ ਤਰ੍ਹਾਂ ਫਿਰ ਪਹਿਲਾਂ ਇੱਕ ਦਿਨ ਅਸੀਂ ਲੈਕਚਰ ਦਿੰਦੇ ਹਾਂ, ਅਗਲੇ ਦਿਨ ਫਿਰ ਅਸੀਂ ਕੈਂਪ ਲਗਾਉਣ ਵਾਸਤੇ ਜਾਂਦੇ ਹਾਂ। ਤੇ ਅਸੀਂ ਫਿਰ ਮੈਂ ਬਾਰ-ਬਾਰ ਉਹਨਾਂ ਨੂੰ ਕਹਿੰਦੀ ਹਾਂ ਕਿ ਲੜਕੀ ਹਰ ਖੇਤਰ ਵਿੱਚ ਅੱਗੇ ਚਲੀ ਗਈ, ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਿਉਂ ਇਹ ਥਾਟ ਹੀ ਕਿਉਂ ਲੈ ਕੇ ਆਉਂਦੇ ਹਾਂ ਕਿ ਅਸੀਂ ਬਲੱਡ ਡੋਨੇਟ ਨਹੀਂ ਕਰ ਸਕਦੇ? ਅਸੀਂ ਕਰ ਸਕਦੇ ਹਾਂ। ਜਿਨ੍ਹਾਂ ਦੀ ਏਜ ਤਾਂ ਆਪਾਂ 18 ਸਾਲ ਤੋਂ ਬਾਅਦ ਬਲੱਡ ਕਰ ਸਕਦੇ ਹਾਂ। ਜਿਹੜਾ weight ਹੈ ਉਹ 45 ਹੋਣਾ ਚਾਹੀਦਾ, ਘੱਟ ਤੋਂ ਘੱਟ weight 45 ਹੋਣਾ ਚਾਹੀਦਾ। ਔਰ ਜਿਹਦਾ weight 45 ਹੈ ਤੇ ਪੀਰੀਅਡਸ ਦੇ ਦੌਰਾਨ ਲੜਕੀ ਜਿਹੜੀ ਹੈ ਉਹ ਨਹੀਂ ਬਲੱਡ ਡੋਨੇਟ ਕਰ ਸਕਦੀ। ਬਾਕੀ ਜੇ ਤੰਦਰੁਸਤ ਹੈਗੇ ਆ, ਪਰਮਾਤਮਾ ਨੇ ਤੰਦਰੁਸਤੀ ਬਖਸ਼ੀ ਹੈ, ਤਾਂ ਕਿਉਂ ਨਾ ਜਸ਼ਨ ਮਨਾਈਏ ਅਸੀਂ ਖੂਨਦਾਨ ਕਰਕੇ। ਮੈਨੂੰ ਤਾਂ ਇਹੀ ਲੱਗਦਾ।
ਜੀ, ਬੜਾ ਇੰਪੋਰਟੈਂਟ ਹੈ ਕਿ ਇਹ ਸਾਰਿਆਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ, ਕਿਉਂਕਿ ਅਸੀਂ ਕਿਸੇ ਦੀ ਕੀਮਤੀ ਜ਼ਿੰਦਗੀ ਜਿਹੜੀ ਹੈ ਉਸ ਨੂੰ ਬਚਾਉਂਦੇ ਡਾਕਟਰ ਰੇਖਾ ਗੁਪਤਾ, ਮੈਂ ਤੁਹਾਡੇ ਕੋਲੋਂ, ਕਿਉਂਕਿ ਆਮ ਤੌਰ ਤੇ ਅੱਜ ਕੱਲ੍ਹ ਇੱਕ ਚਲਨ ਹੋਇਆ ਕਿ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਦੀਆਂ ਔਰ ਲਗਾਤਾਰ ਅਸੀਂ ਦੇਖਦੇ ਹਾਂ ਕਿ ਉਹ ਬਲੱਡ ਬੈਂਕਸ ਦੇ ਨਾਲ ਤਾਲਮੇਲ ਕਰਕੇ ਹੀ ਇਹ ਚੀਜ਼ਾਂ ਹੁੰਦੀਆਂ।
ਬਚਾ ਰਹੇ ਹਾਂ। ਬਿਲਕੁਲ ਬਿਲਕੁਲ।
ਇਹ ਕੀ ਪ੍ਰਕਿਰਿਆ ਹੁੰਦੀ ਹੈ ਜਦੋਂ ਅਸੀਂ ਕੋਈ ਕੈਂਪ ਲਗਾਉਂਦੇ ਹਾਂ ਔਰ ਉਹ ਜਿਹੜਾ ਬਲੱਡ ਕਲੈਕਟ ਹੁੰਦਾ, ਉਸ ਨੂੰ ਬਲੱਡ ਬੈਂਕ ਕਿਸ ਤਰੀਕੇ ਨਾਲ ਪ੍ਰੀਜ਼ਰਵ ਕਰਦਾ ਔਰ ਉਹ ਸਾਰੀ ਪ੍ਰਕਿਰਿਆ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹਾ।
ਸਰ, ਇਹਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਬਲੱਡ ਬੈਂਕ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ, ਕਿਉਂਕਿ ਸਟਾਰਟਿੰਗ ਦੇ ਵਿੱਚ ਪਹਿਲਾਂ ਇਹਨਾਂ ਨੇ ਡੋਨਰ ਸਿਲੈਕਟ ਕਰਨੇ ਹੁੰਦੇ ਆ।
ਜੀ।
ਇਹਨਾਂ ਦਾ ਇੱਕ ਕ੍ਰਾਈਟੀਰੀਆ ਹੁੰਦਾ ਕਿ ਕਿਹੜੀ ਏਜ ਗਰੁੱਪ ਦੇ ਵਿੱਚ ਬਲੱਡ ਦਿੱਤਾ ਜਾ ਸਕਦਾ ਹੈ, ਕਿੰਨਾ, ਜਿੱਦਾਂ ਮੈਡਮ ਨੇ ਹੁਣੇ ਦੱਸਿਆ ਕਿ ਕਿੰਨਾ weight ਹੋਣਾ ਚਾਹੀਦਾ ਉਹਨਾਂ ਨੂੰ,
ਹਾਂ,
ਜੀ।
ਤੇ ਉਹ ਲੜਕੀ ਜਿੱਦਾਂ ਕੋਈ ਹੈਗੀ ਆ ਤਾਂ ਉਹ ਪੀਰੀਅਡਸ ਨਹੀਂ ਹੋਣੇ ਚਾਹੀਦੇ, ਤੇ ਪਲੱਸ ਕੋਈ ਉਹਨਾਂ ਨੂੰ ਇਨਫੈਕਸ਼ਨ ਨਹੀਂ ਹੋਣਾ ਚਾਹੀਦਾ, ਐਕਟਿਵ ਇਨਫੈਕਸ਼ਨ ਨਹੀਂ ਹੋਣਾ ਚਾਹੀਦਾ, ਕੋਈ ਕ੍ਰੋਨਿਕ ਬਿਮਾਰੀਆਂ ਦੀ ਹਿਸਟਰੀ ਲੈਣੀ ਹੁੰਦੀ। ਇਸ ਲਈ ਸਭ ਤੋਂ ਪਹਿਲਾਂ ਉਹਨਾਂ ਦਾ ਇਹ ਰੋਲ ਆਉਂਦਾ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਫਲੈਬੋਟਮਿਸਟ ਹੁੰਦਾ ਹੈ, ਜਿਨ੍ਹਾਂ ਨੇ ਕਿ ਬਲੱਡ ਡਰਾ ਕਰਨਾ ਹੁੰਦਾ ਆ, ਤਾਂ ਕਿ ਪੇਸ਼ੈਂਟ ਜਦੋਂ ਬਲੱਡ ਦੇ ਰਿਹਾ ਉਹਨੂੰ ਉਸ ਵਕਤ ਕੋਈ ਪ੍ਰੋਬਲਮ ਨਾ ਆਏ, ਇਸ ਚੀਜ਼ ਦਾ ਵੀ ਧਿਆਨ 'ਚ ਰੱਖਿਆ ਜਾਂਦਾ।
ਜੀ। ਜੀ।
ਉਸ ਤੋਂ ਬਾਅਦ ਜਿੱਦਾਂ ਹੁਣ ਬਲੱਡ ਹੋ ਗਿਆ, ਆਪਾਂ ਬਲੱਡ ਲੈ ਲਿਆ, ਉਹਨੂੰ ਵਾਪਿਸ ਲੈ ਕੇ ਜਾ ਕੇ, ਕਿਉਂਕਿ ਬਲੱਡ ਨੂੰ ਆਪਾਂ ਇੱਕ ਸਪੈਸ਼ਲ ਟੈਂਪਰੇਚਰ ਤੇ ਹੀ ਸਟੋਰ ਕਰ ਸਕਦੇ ਹਾਂ, ਇਹਨੂੰ ਆਪਾਂ ਬਾਹਰ ਓਪਨ ਦੇ ਵਿੱਚ ਨਹੀਂ ਰੱਖ ਸਕਦੇ।
ਜੀ।
ਤੇ ਫਿਰ ਉਹਨਾਂ ਨੇ ਬਲੱਡ ਨੂੰ ਲੈ ਕੇ ਜਾ ਕੇ ਆਪਣਾ ਟੈਂਪਰੇਚਰ ਤੇ ਇੱਕ ਖਾਸ ਟੈਂਪਰੇਚਰ ਤੇ ਸਟੋਰ ਕਰਨਾ ਹੁੰਦਾ। ਇੱਕ ਜਿਹੜਾ ਬਲੱਡ ਹੁੰਦਾ ਐਕਚੁਅਲੀ ਉਹਦੇ ਕਿੰਨੇ ਪਾਰਟ ਬਣ ਸਕਦੇ ਆ, ਜਿੱਦਾਂ ਕਿ ਪੈਕਡ ਰੈੱਡ ਬਲੱਡ ਸੈੱਲ ਹੋ ਜਾਂਦੇ ਆ, ਪਲੇਟਲੇਟ ਵੀ ਨਿਕਲ ਸਕਦੇ ਆ ਉਹਦੇ ਚੋਂ ਤੇ ਪਲਾਜ਼ਮਾ ਵੀ ਨਿਕਲ ਸਕਦਾ।
ਜੀ। ਜੀ।
ਤੇ ਪਰ ਜਿਹੜਾ ਸਭ ਤੋਂ ਪਹਿਲਾਂ ਉਹਨਾਂ ਦੀ ਟੈਸਟਿੰਗ ਕੀਤੀ ਜਾਂਦੀ ਹੈ ਲੈ ਕੇ ਜਾ ਕੇ, ਜਿਹੜੀਆਂ ਵੀ ਬਿਮਾਰੀਆਂ ਬਲੱਡ ਦੇ ਥਰੂ ਫੈਲ ਸਕਦੀਆਂ ਆ, ਤੇ ਅਸੀਂ ਕਿਉਂਕਿ ਬਲੱਡ ਆਪਾਂ ਪੇਸ਼ੈਂਟ ਦੀ ਜਾਨ ਬਚਾਉਣ ਲਈ ਦੇ ਰਹੇ ਹਾਂ, ਆਪਾਂ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਦੇਣੀ,
ਬਿਲਕੁਲ ਬਿਲਕੁਲ।
ਜੀ।
ਇਸ ਲਈ ਉਹ ਬਿਮਾਰੀ ਦਾ ਪਹਿਲੇ ਟੈਸਟ ਕੀਤਾ ਜਾਂਦਾ ਹੈ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੋਣਾ, ਏਡਸ, ਜਿਹੜਾ ਕਾਲਾ ਪੀਲੀਆ ਹੈ, ਤੇ ਹੈਪੇਟਾਈਟਸ ਬੀ ਆ, ਮਲੇਰੀਆ ਹੈ, VDRL ਹੈ, ਇਹ ਸਾਰੇ ਜਿਹੜੇ ਟੈਸਟ ਕੀਤੇ ਜਾਂਦੇ ਆ, ਕਿਉਂਕਿ ਇਹ ਸਾਰੇ ਟੈਸਟ ਬਲੱਡ ਦੇ ਥਰੂ ਫੈਲ ਸਕਦੇ ਆ।
ਜੀ।
ਹੂੰ।
ਟੈਸਟ ਕਰਨ ਤੋਂ ਬਾਅਦ ਜਦੋਂ ਆਪਾਂ ਨੂੰ ਪਤਾ ਚੱਲ ਜਾਂਦਾ ਕਿ ਇਹ ਜਿਹੜਾ ਆ ਇਹ ਫਿੱਟ ਹੈਗਾ ਬਲੱਡ ਕਿਸੇ ਨੂੰ ਦੇਣ ਵਾਸਤੇ, ਤੇ ਉਹਨੂੰ ਫਿਰ ਸੈਪਰੇਟ ਕਰਕੇ ਅਲੱਗ ਸਟੋਰ ਕੀਤਾ ਜਾਂਦਾ।
ਜੀ।
ਤੇ ਜਿਹੜਾ ਇਨਫੈਕਟਿਡ ਬਲੱਡ ਹੁੰਦਾ ਆ ਉਹਨੂੰ ਆਪਾਂ ਇੱਕ ਕਿਸੇ ਤਰੀਕੇ ਨਾਲ ਡਿਸਕਾਰਡ ਕਰ ਦਿੰਨੇ ਆ ਤੇ ਪੇਸ਼ੈਂਟ ਨੂੰ ਵੀ ਇਨਫੋਰਮ ਕਰ ਦਿੰਨੇ ਆ ਕਿ ਤੁਹਾਨੂੰ ਇਹ ਬਿਮਾਰੀ ਹੋ ਸਕਦੀ ਹੈ ਤੇ ਤੁਸੀਂ ਇਹਦਾ ਅੱਗੇ ਪੂਰਾ ਚੈੱਕਅਪ ਕਰਾਓ ਤੇ ਇਹਨੂੰ ਅੱਗੇ ਟਰੀਟਮੈਂਟ ਕਰਵਾਓ।
ਜੀ।
ਠੀਕ ਹੈ। ਤੇ ਪ੍ਰੋਪਰ ਸਟੋਰ ਕਰਨ ਤੋਂ ਬਾਅਦ ਜਿੱਦਾਂ ਲਾਈਕ RBCs ਹੈਗੇ ਆ, ਉਹਨੂੰ ਆਪਾਂ 35 ਦਿਨ ਤੱਕ ਦੇ ਸਕਦੇ ਹਾਂ ਤੇ ਫਿਰ ਉਹਨੂੰ ਉਨੇ ਦਿਨ ਤੱਕ।
ਸੋ ਬੜਾ ਇੰਪੋਰਟੈਂਟ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਕਿ ਇਹ ਜਿਹੜਾ ਬਲੱਡ ਹੈਗਾ ਜਦੋਂ ਕਲੈਕਟ, ਮਤਲਬ ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਕਿਸੇ ਦਾ ਬਲੱਡ ਲਿਆ ਤੇ ਸਿੱਧਾ ਅਸੀਂ ਕਿਸੇ ਪੇਸ਼ੈਂਟ ਨੂੰ
ਨਹੀਂ ਨਹੀਂ,
ਨਹੀਂ ਨਹੀਂ ਨਹੀਂ,
ਚੜ੍ਹਾ ਤਾ। ਸੋ ਇਹਦਾ ਮਤਲਬ ਕਾਫੀ ਪ੍ਰਕਿਰਿਆ ਚੋਂ ਗੁਜ਼ਰਦਾ ਔਰ
ਹਾਂਜੀ
ਬਿਲਕੁਲ।
ਸਾਰੇ ਪੇਸ਼ੈਂਟ ਦਾ ਇੱਕ ਕਿਸਮ ਨਾਲ ਸਾਰੇ ਟੈਸਟ ਵੀ ਹੋ ਜਾਂਦੇ ਇਹਦੇ।
ਸਾਰੇ ਟੈਸਟ ਹੋ ਜਾਂਦੇ,
ਹਾਂਜੀ, ਬਿਲਕੁਲ ਬਿਲਕੁਲ,
ਜੀ।
ਬਿਲਕੁਲ।
ਟੈਸਟ ਜ਼ਰੂਰ।
ਹਾਂ, ਹਾਂਜੀ।
ਮੈਡਮ, ਮੈਂ ਤੁਹਾਡੇ ਕੋਲੋਂ ਕਿ ਇਹ ਵੀ ਇੱਕ ਧਾਰਨਾ ਮੰਨੇ ਜਾਂਦੇ ਆ ਕਿ ਚੂੰਕਿ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ ਤਾਂ ਨਵੇਂ ਸੈੱਲ ਬਣਦੇ ਆ, ਬੰਦੇ ਦਾ ਚਿਹਰਾ ਗੋਰਾ ਹੋ ਜਾਂਦਾ, ਰੰਗ ਸਾਫ਼ ਹੋ ਜਾਂਦਾ।
ਹੂੰ। ਹਾਂਜੀ।
ਕੀ ਇਸ ਤਰ੍ਹਾਂ ਦੀ ਕੋਈ ਸੱਚਾਈ ਹੈ ਜਾਂ ਸਾਡੇ ਯੂਥ ਨੂੰ ਕਿੱਦਾਂ ਕਿਉਂਕਿ ਇਹ ਯੁਵਾ ਵਰਗ ਜਿਹੜਾ ਇਸ ਚੀਜ਼ ਦੇ ਨਾਲ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ।
ਬਿਲਕੁਲ ਠੀਕ ਹੈ, ਫਰਕ ਪੈਂਦਾ ਹੀ ਹੈ, ਕਿਉਂ ਨਹੀਂ ਫਰਕ ਪੈਂਦਾ।
ਜੀ।
ਜਦੋਂ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਰਹੇ ਹਾਂ। ਇੱਕ ਤਰ੍ਹਾਂ ਨਾਲ ਜਿਹੜਾ ਬਲੱਡ ਡੋਨੇਸ਼ਨ ਵਾਲਾ ਜਿਹੜਾ ਬੈੱਡ ਹੈ, ਉਹ ਇੱਕ ਡਿਵਾਈਨ ਬੈੱਡ ਹੈ। ਮੈਂ ਤਾਂ ਕਹਿੰਦੀ ਹੁੰਦੀ ਹਾਂ, ਪਰ ਜਿੱਦਾਂ ਕਹਿੰਦੇ ਨਾ ਕਾਰਮਿਕ ਬੰਧਨ ਹੁੰਦੇ ਆ ਕਿ ਤੁਹਾਨੂੰ ਬੈੱਡ ਤੇ ਲੰਮੇ ਪੈਣਾ ਪੈਣਾ ਹਸਪੀਟਲ ਵਾਲੇ, ਤੇ ਮੈਨੂੰ ਲੱਗਦਾ ਵੀ ਆਪਾਂ ਉਸ ਬੈੱਡ ਤੇ ਲੰਮੇ ਪੈ ਕੇ ਕਿਉਂ ਨਾ ਆਪਣੇ ਕਰਮ ਜਿਹੜੇ ਆ ਖਤਮ ਕਰ ਦਈਏ, ਤੇ ਇੱਥੇ ਜਿਹੜੀ ਸਿਰਿੰਜ ਲੱਗਣੀ ਆ ਤੇ ਜਿਹੜੀ ਦੂਜੀ ਸਿਰਿੰਜ ਲਗਾਉਣ ਨਾਲੋਂ ਇਹੀ ਸਿਰਿੰਜ ਲੱਗ ਜਾਵੇ ਤੇ ਸਾਡਾ ਜਿਹੜਾ ਹੈ ਸ਼ਾਇਦ ਹਸਪੀਟਲਾਈਜ਼ਡ ਵਾਲਾ ਚੱਕਰ ਹੈ, ਸ਼ਾਇਦ ਜਿਹੜੇ ਕਰਮ ਸਾਡੇ ਬਣੇ ਆ ਉਹਦੇ ਤੋਂ ਅਸੀਂ ਬਚ ਜਾਈਏ। ਬਾਕੀ ਚਲੋ ਇਹ ਤਾਂ ਮੈਂ ਗੱਲ ਨੂੰ ਵੈਸੇ ਮਜ਼ਾਕ 'ਚ ਲੈ ਗਈ, ਪਰ ਇਹਦੇ ਨਾਲ ਫਰਕ ਪੈਂਦਾ, ਸਾਡਾ ਜਿਹੜਾ ਥਿਕ ਹੋ ਜਾਂਦਾ ਬਲੱਡ ਉਹ ਵੀ ਠੀਕ ਹੋ ਜਾਂਦਾ, ਸਾਨੂੰ ਹਾਰਟ ਦੀ ਪ੍ਰੋਬਲਮ ਉਹਦੇ ਤੋਂ ਵੀ ਬਚਾਅ ਹੋ ਜਾਂਦਾ, ਔਰ ਤੁਹਾਡੇ ਅੰਦਰ ਸੈਲਸ ਜਿਹੜੇ ਨੇ ਉਹ ਨਵੇਂ ਜਿਹੜੇ ਨੇ ਉਹ ਬਣ ਜਾਂਦੇ ਨੇ, ਪਹਿਲੇ ਸੈੱਲ ਜਿਹੜੇ ਆ ਨਿਕਲ ਜਾਂਦੇ ਨੇ, ਔਰ ਕਮੀ ਉਸੇ ਵੇਲੇ ਪੂਰੀ ਹੋ ਜਾਂਦੀ ਹੈ ਜਦੋਂ ਅਸੀਂ ਬਲੱਡ ਡੋਨੇਟ ਕਰਕੇ ਨਾਲ ਲਿਕੁਇਡ ਪੀ ਲੈਂਦੇ ਹਾਂ ਜਾਂ ਜੂਸ ਪੀ ਲਿਆ ਜਾਂ ਦੁੱਧ ਪੀ ਲਿਆ ਜਾਂ ਇੱਦਾਂ ਦਾ ਅਸੀਂ ਜਦੋਂ ਕੁਝ ਪੀ ਲੈਂਦੇ ਹਾਂ ਤਾਂ ਸਾਡੀ ਇਮੀਡੀਏਟ ਜਿਹੜੀ ਹੈ ਕਮੀ ਪੂਰੀ ਹੋ ਜਾਂਦੀ। ਬਾਕੀ 3 ਮਹੀਨੇ ਦਾ ਘੱਟ ਤੋਂ ਘੱਟ ਫਰਕ ਪੈਂਦਾ, ਜਾਂ 4 ਮਹੀਨੇ ਬਾਅਦ ਹੀ ਅਸੀਂ ਫੀਮੇਲ ਤਾਂ 4 ਮਹੀਨੇ ਬਾਅਦ ਅਸੀਂ ਬਲੱਡ ਡੋਨੇਟ ਕਰ ਸਕਦੀਆਂ ਹੁੰਦੀਆਂ। ਇਹਦਾ ਮਤਲਬ ਜਿਹੜੀ ਟੈਕਨੀਕਲੀ ਅੰਦਰੋਂ ਪੂਰੀ ਕਮੀ ਉਹ 4 ਮਹੀਨੇ 'ਚ ਪੂਰੀ ਹੋ ਜਾਂਦੀ, ਲੇਕਿਨ ਇਮੀਡੀਏਟ ਮਤਲਬ ਬਹੁਤ ਵਾਰੀ ਇੱਦਾਂ ਹੋਇਆ ਕਿ ਸਾਨੂੰ ਹਸਪੀਟਲ ਤੋਂ ਕਿਤੋਂ ਲੋੜ ਪਈ ਹੈ, ਕਿਸੇ ਡੋਨਰ ਨੂੰ ਬਲੱਡ ਦੀ ਜ਼ਰੂਰਤ ਹੈ, ਉਹ ਸਕੂਟਰ ਤੇ ਗਏ ਆ, ਬਲੱਡ ਡੋਨੇਟ ਕੀਤਾ ਤਾਂ ਸਕੂਟਰ ਤੇ ਮੈਂ ਵਾਪਸ ਆ ਗਈ ਹਾਂ ਔਰ ਬੜੇ ਆਰਾਮ ਨਾਲ ਸਕੂਟਰ ਚਲਾ ਕੇ ਆ ਗਈ, ਕੋਈ ਕੁਝ ਵੀ ਫਿਜ਼ੀਕਲੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਸਿਰਫ ਇੱਕ ਮਨ ਵਿੱਚ ਖਿਆਲ ਹੁੰਦਾ ਹੈ, ਔਰ ਅਗਰ ਉਹਦੇ ਤੋਂ ਅਸੀਂ ਉੱਪਰ ਉੱਠ ਜਾਈਏ ਤਾਂ ਮੈਨੂੰ ਲੱਗਦਾ ਕਿ ਹਰ ਤਰ੍ਹਾਂ ਨਾਲ ਬਲੱਡ ਡੋਨੇਸ਼ਨ ਸਾਡੇ ਲਈ ਇੱਕ ਹੈਲਦੀ ਪੁਆਇੰਟ ਆਫ View ਹੈ।
ਹੈਲਦੀ ਹੁੰਦਾ ਬਲੱਡ ਡੋਨੇਟ ਕਰਨਾ ਜਿਹੜਾ ਹੈ ਆਪਣੇ ਆਪ ਵਿੱਚ, ਕਿਉਂਕਿ ਇਹਦੇ ਨਾਲ ਨਵੇਂ ਬਾਡੀ ਸੈਲਸ ਬਣਦੇ ਆ, ਜਿਹੜੇ ਬਲੱਡ ਸਾਡੇ ਸੈਲਸ ਹੈਗੇ 21 ਦਿਨਾਂ ਬਾਅਦ ਡਿਸਟਰੋਏ ਹੋ ਜਾਂਦੇ, ਉਹ ਨਵੇਂ ਬਣਦੇ ਆ, ਤਾਂ ਚਿਹਰਾ ਮੋਹਰਾ ਵੀ ਜਿਹੜਾ ਉਹ ਕਾਫੀ ਹੱਦ ਤੱਕ ਉਹਦੇ ਵਿੱਚ ਵੀ ਨਿਖਾਰ ਆਉਂਦਾ। ਮੈਡਮ, ਮੈਂ ਤੁਹਾਡੇ ਕੋਲੋਂ, ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਸੀਗਾ ਕਿ ਕੁਝ ਰੇਅਰ ਗਰੁੱਪਸ ਹੁੰਦੇ ਆ ਜਿਨ੍ਹਾਂ ਦਾ ਬਲੱਡ ਗਰੁੱਪ ਜਿਹੜਾ ਹੈ ਉਹ ਜਿਹੜੇ ਡੋਨਰ ਦੇ ਤੌਰ ਤੇ ਜਾਣੇ ਜਾਂਦੇ ਜਾਂ ਉਹ ਰੈਸਿਪੀਐਂਟ ਦੇ ਤੌਰ ਤੇ, ਇਹੋ ਜਿਹੇ ਲੋਕਾਂ ਨੂੰ ਕੀ ਐਡਵਾਈਸ ਦਿੰਦੇ ਆ ਜੇ ਬਾਈ ਚਾਂਸ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਕਈ ਵਾਰੀ ਉਹ ਬਲੱਡ ਗਰੁੱਪ ਅਵੇਲੇਬਲ ਨਹੀਂ ਹੁੰਦਾ, ਕਿਸ ਤਰੀਕੇ ਨਾਲ ਕੀ ਉਹ ਆਪਣੇ ਸਰਕਲ ਦੇ ਜਾਂ ਇਹੋ ਜਿਹੇ ਬੰਦਿਆਂ ਦੇ ਕੁਝ ਬਣਾ ਕੇ ਰੱਖਣ ਤਾਲਮੇਲ?
ਸਰ, ਇਹ ਜਿਹੜੇ ਬਲੱਡ ਡੋਨੇਸ਼ਨ ਸੁਸਾਇਟੀਜ਼ ਬਣੀਆਂ ਹੁੰਦੀਆਂ, ਉਹਨਾਂ ਦੇ ਵਿੱਚ ਇਹਨਾਂ ਸਭ ਦੇ ਨਾਮ, ਨੰਬਰ ਸਾਰੇ ਰਜਿਸਟਰਡ ਹੁੰਦੇ ਆ। ਜਦੋਂ ਵੀ ਕੋਈ ਐਮਰਜੈਂਸੀ ਪੈਂਦੀ ਹੈ ਤਾਂ ਕਿ ਉਹਨਾਂ ਨੂੰ ਐਮਰਜੈਂਸੀ 'ਚ ਕਾਲ ਕੀਤਾ ਜਾ ਸਕੇ ਕਿ ਕਦੋਂ ਉਹਨਾਂ ਨੂੰ ਡੋਨੇਟ ਕਰਨਾ ਪੈ ਜਾਵੇ ਤਾਂ ਇਮੀਡੀਏਟਲੀ ਉਹ ਆ ਕੇ ਡੋਨੇਟ ਕਰ ਸਕਣ। ਇਦਾਂ ਹੀ ਰਿਸੀਪੀਐਂਟ ਦਾ ਤਾਂ ਚਲੋ ਹੈ ਹੀ ਹੈ ਕਿ ਉਹ ਤਾਂ ਰਿਸੀਵ ਕਰ ਹੀ ਸਕਦੇ ਆ, ਪਰ ਉਹ ਨੈਗੇਟਿਵ ਜਿੱਦਾਂ ਬਲੱਡ ਗਰੁੱਪ ਆ, ਉਹ ਡੋਨਰ ਹੀ ਹੈ ਸਿਰਫ, ਤੋਂ ਕਿਸੇ ਤੋਂ ਆਪਣੇ ਤੋਂ ਹੀ ਸਿਰਫ ਲੈ ਸਕਦਾ ਉਹ ਨੈਗੇਟਿਵ ਵਾਲੇ ਤੋਂ। ਤਾਂ ਉਹਨਾਂ ਦੇ ਜਿਹੜੇ ਵੀ ਆਪਣੇ ਦਾਇਰੇ 'ਚ ਜਿੰਨੇ ਵੀ ਉਹ ਨੈਗੇਟਿਵ ਬਲੱਡ ਗਰੁੱਪ ਦੇ ਬੰਦੇ ਹੁੰਦੇ ਆ ਨਾ, ਤੇ ਸੁਸਾਇਟੀ ਦਾ ਇਹ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ, ਐਨਜੀਓਜ਼ ਵੀ ਇਹਦੇ 'ਚ ਬਹੁਤ ਵੱਡਾ ਰੋਲ ਪਲੇ ਕਰਦੇ ਆ, ਕਿਉਂਕਿ ਉਹਨਾਂ ਕੋ ਵੀ ਸਾਰੇ ਕੰਟੈਕਟਸ ਹੁੰਦੇ ਆ ਇਸ
ਹਾਂਜੀ, ਬਿਲਕੁਲ, ਅਸੀਂ ਰੱਖਦੇ ਹਾਂ ਕੰਟੈਕਟ।
ਜੀ, ਤੁਸੀਂ ਕੁਝ ਐਡ ਅਪ ਕਰਨਾ ਚਾਹ?
ਬਿਲਕੁਲ ਸਰ, ਅਸੀਂ ਕੰਟੈਕਟ ਰੱਖਦੇ ਹਾਂ, ਜਿੱਥੇ ਵੀ ਅਸੀਂ ਕੈਂਪ ਲਗਾਉਂਦੇ ਹਾਂ ਅਸੀਂ ਉਹਨਾਂ ਦਾ ਫੋਨ ਨੰਬਰ ਲੈਂਦੇ ਆ ਔਰ ਫਿਰ ਜਿਨ੍ਹਾਂ ਨੇ ਬਲੱਡ ਡੋਨਰਸ ਡੇ ਦੀ ਆਪਾਂ ਸਪੈਸ਼ਲ ਗੱਲ ਕਰ ਰਹੇ ਹਾਂ, ਤੇ ਅਸੀਂ ਵੀ ਜਦੋਂ ਵੀ ਕਿਤੇ ਕੈਂਪ ਲਗਾਉਂਦੇ ਹਾਂ, ਉਹਨੂੰ ਅਸੀਂ ਪੁੱਛਦੇ ਹਾਂ ਕਿ ਕਿੰਨੀ ਵਾਰੀ ਬਲੱਡ ਡੋਨੇਟ ਕਰ ਰਹੇ। ਅਗਰ ਕੋਈ ਫਸਟ ਵਾਰੀ ਕਰ ਰਿਹਾ ਤੇ ਉਹ ਇੱਕ ਗ੍ਰੇਟ ਮੋਟੀਵੇਟਰ ਬਣ ਸਕਦਾ ਆਪਣੀ ਲਾਈਫ ਦੇ ਵਿੱਚ ਅੱਗੋਂ ਹਮੇਸ਼ਾ ਇੱਕ ਰੈਗੂਲਰ ਡੋਨਰ ਬਣ ਕੇ। ਤੇ ਅਗਰ ਕਿਸੇ ਨੇ 10 ਤੋਂ ਵੱਧ ਵਾਰ ਬਲੱਡ ਡੋਨੇਟ ਕੀਤਾ ਤੇ ਅਸੀਂ ਫਿਰ ਉਹਨੂੰ 14 ਜੂਨ ਵਾਲੇ ਦਿਨ ਨਾ ਅਸੀਂ ਉਹਨੂੰ ਆਨਰ ਕਰਦੇ ਹਾਂ ਵੀ ਉਹ ਰੈਗੂਲਰ ਡੋਨਰ ਹੈ ਤੇ ਆਪਾਂ ਉਹਨੂੰ ਆਨਰ ਕਰਦੇ ਹਾਂ। ਉਹਨਾਂ ਸੰਸਥਾਵਾਂ ਨੂੰ ਪਹਿਲ ਐਨਜੀਓ ਵੱਲੋਂ ਅਸੀਂ ਹਰ ਸਾਲ ਹੀ ਰੈੱਡ ਕਰਾਸ ਭਵਨ ਇੱਥੇ ਜਲੰਧਰ ਦੇ ਵਿੱਚ ਅਸੀਂ ਉਹਨਾਂ ਸਾਰੀਆਂ ਸੰਸਥਾਵਾਂ ਜਿਹੜੇ ਸਾਨੂੰ ਪਰਮਿਟ ਕਰਦੀਆਂ ਨੇ ਕਿ ਸਾਡੇ ਕੋਲ ਸਟੂਡੈਂਟਸ ਹੈਗੇ ਆ ਤੇ ਤੁਸੀਂ ਆਓ, ਅਸੀਂ ਬਲੱਡ ਬੈਂਕ ਦੀ ਹੈਲਪ ਦੇ ਨਾਲ ਸਿਵਲ ਹਸਪੀਟਲ ਬਲੱਡ ਬੈਂਕ ਜਾਂ ਅਸੀਂ ਕਿਸੇ ਪ੍ਰਾਈਵੇਟ ਬਲੱਡ ਬੈਂਕ ਦੇ ਨਾਲ, ਜ਼ਿਆਦਾਤਰ ਅਸੀਂ ਸਿਵਲ ਹਸਪੀਟਲ ਦੇ ਬਲੱਡ ਬੈਂਕ ਨਾਲ ਕਰਦੇ ਹਾਂ ਕਿਉਂਕਿ ਉੱਥੇ ਬਹੁਤ ਸਾਰੇ ਥੈਲੇਸੀਮੀਆ ਵਾਲੇ ਪੇਸ਼ੈਂਟ ਹੈ, ਹਾਂ, ਜਿਨ੍ਹਾਂ ਨੂੰ ਨਾ ਰੈਗੂਲਰ ਬਲੱਡ ਦੀ ਜ਼ਰੂਰਤ ਪੈਂਦੀ ਹੈ। ਕਈਆਂ ਨੂੰ ਹਫਤੇ ਬਾਅਦ, ਕਈਆਂ ਨੂੰ 15 ਦਿਨਾਂ ਬਾਅਦ, ਕਈਆਂ ਨੂੰ ਮਹੀਨੇ 'ਚ ਇੱਕ ਵਾਰ ਬਲੱਡ ਦੀ ਜ਼ਰੂਰਤ ਪੈਂਦੀ ਹੈ, ਤਾਂ ਉੱਥੇ ਤਾਂ ਲਾਈਨਸ ਲੱਗੀਆਂ ਹੁੰਦੀਆਂ, ਉਹਨਾਂ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਸੋ ਅਸੀਂ ਜਿਹੜੇ ਸਕੂਲ ਕਾਲਜਿਸ, ਜਿਹੜੇ ਸਕੂਲ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਅਗਰ ਪ੍ਰਿੰਸੀਪਲ ਪਰਮਿਟ ਕਰੇ ਤੇ ਅਸੀਂ ਪੀਟੀਐਮ ਤੇ ਕੈਂਪ ਲਗਾਉਂਦੇ ਹਾਂ। ਹਾਂ, ਕਿਉਂਕਿ ਬੱਚੇ ਤਾਂ 18 ਸਾਲ ਤੋਂ ਛੋਟੇ ਹੁੰਦੇ ਨੇ ਤੇ ਸੋ ਅਸੀਂ ਪੀਟੀਐਮ ਤੇ ਲਗਾਉਂਦੇ ਹਾਂ। ਔਰ ਮੈਂ ਤਾਂ ਹਾਂਜੀ ਬਿਲਕੁਲ, ਮੈਂ ਤਾਂ ਉਹਨਾਂ ਬੱਚਿਆਂ ਨੂੰ ਆਨਰ ਕਰਦੀ ਹੁੰਦੀ ਜਿਹੜੇ ਆਪਣੇ ਪੇਰੈਂਟਸ ਨੂੰ ਮਨਾ ਕੇ ਲੈ ਕੇ ਆਉਂਦੇ ਆ ਕਿ ਵੀ ਅਸੀਂ ਬਲੱਡ ਡੋਨੇਟ ਕਰ ਰਹੇ ਹਾਂ।
ਜਿਹੜੇ ਉਹਨਾਂ ਨੂੰ ਤੁਸੀਂ ਮੋਟੀਵੇਟ
ਮੈਂ ਉਹਨਾਂ ਬੱਚਿਆਂ ਨੂੰ ਆਨਰ ਕਰਦੀ ਹਾਂ ਕਿ ਤੁਸੀਂ ਮੋਟੀਵੇਟ ਕੀਤਾ ਆਪਣੇ ਮੰਮੀ ਪਾਪਾ ਨੂੰ। ਜਿਹੜੇ ਦੋਨੋਂ ਕਰਦੇ ਆ ਮੈਂ ਉਹਨਾਂ ਨੂੰ ਵੱਖਰਾ ਮੋਮੈਂਟੋ ਦਿੰਨੀ ਆ, ਜਿਹੜੇ ਇੱਕ ਪੇਰੈਂਟ ਨੂੰ ਲੈ ਕੇ ਆਉਂਦੇ ਆ ਜਾਂ ਮਦਰ ਜਾਂ ਫਾਦਰ ਨੂੰ, ਮੈਂ ਉਹਨੂੰ ਵੱਖਰਾ। ਔਰ ਮੈਨੂੰ ਲੱਗਦਾ ਕਿ ਇਹ ਇੱਕ ਐਗਜ਼ਾਮਪਲ ਬਣਾ ਰਹੇ ਹਾਂ ਅਸੀਂ ਸਾਰੇ ਸਾਹਮਣੇ, ਕਿਉਂਕਿ ਬੱਚੇ ਬਹੁਤ ਛੇਤੀ ਮਨਾ ਲੈਂਦੇ ਆ ਆਪਣੇ ਪੇਰੈਂਟਸ।
ਮੈਡਮ, ਮੈਂ ਡਾਕਟਰ ਰੇਖਾ ਗੁਪਤਾ ਤੁਹਾਡੇ ਕੋਲੋਂ ਕਿ ਜਿੰਨਾ ਸਾਡੀ ਡਿਮਾਂਡ ਹੈਗੀ ਆ, ਐਕਸੀਡੈਂਟਸ ਦੇ ਬਹੁਤ ਸਾਰੇ ਕੇਸਿਸ ਹੁੰਦੇ ਆ, ਥੈਲੇਸੀਮੀਆ ਦੇ ਪੇਸ਼ੈਂਟਸ ਦੀ ਤੁਸੀਂ ਗੱਲ ਕੀਤੀ, ਇਹ ਡਿਮਾਂਡ ਕਿੰਨੇ ਕੁ ਅਸੀਂ ਪੂਰੀ ਕਰ ਪਾ ਰਹੇ ਹਾਂ ਬਲੱਡ ਡੋਨੇਸ਼ਨ, ਜਾਂ ਹਜੇ ਤੱਕ ਹੋਰ ਜ਼ਿਆਦਾ ਜਾਗਰੂਕਤਾ, ਬਹੁਤ ਜ਼ਿਆਦਾ ਅਵੇਅਰਨੈਸ ਦੇਣ ਦੀ ਲੋੜ ਹੈਗੀ ਸਾਡੇ ਯੂਥ ਨੂੰ?
ਸਰ, ਇਹਦੇ 'ਚ ਜਾਗਰੂਕਤਾ ਦੇਣ ਦੀ ਹਲੇ ਲੋੜ ਹੈਗੀ ਆ, ਹਲੇ ਬਹੁਤ ਲੋੜ ਆ। ਜਿਹੜੇ ਵੀ ਜਿੰਨੇ ਵੀ ਯੰਗਸਟਰ ਆ, ਜਿੱਦਾਂ ਕਿ ਮੈਮ ਨੇ ਕਿਹਾ ਸਕੂਲ ਕਾਲਜਿਸ, ਉਹਨਾਂ ਦੇ ਬੱਚਿਆਂ ਨੂੰ ਅਸੀਂ ਕਰਾਂਗੇ ਜਾਗਰੂਕ ਤਾਂ ਜਦੋਂ ਵੀ ਉਹ ਖੁਦ ਆਪਣੀ ਉਸ ਏਜ 'ਚ ਪਹੁੰਚਣਗੇ 18 ਸਾਲ ਤੋਂ ਬਾਅਦ, ਤਾਂ ਉਹ ਆਪਣੇ ਆਪ ਡੋਨੇਟ ਕਰਨਗੇ। ਇੱਥੇ ਮੈਂ ਇੱਕ ਹੋਰ ਪੁਆਇੰਟ ਐਡ ਕਰਨਾ ਚਾਹੁੰਦੀ ਹਾਂ ਕਿ ਲਾਈਕ ਜਿੱਦਾਂ ਥੈਲੇਸੀਮੀਆ ਦੇ ਬੱਚਿਆਂ ਨੂੰ ਆਪਾਂ ਕਹਿੰਦੇ ਜ਼ਰੂਰਤ ਹੁੰਦੀ ਆ, ਪਰ ਬਲੱਡ ਬੈਂਕ ਹੁਣ ਇਹ ਵੀ ਕੰਮ ਕਰ ਰਿਹਾ ਹੈ ਕਿ ਆਪਾਂ ਥੈਲੇਸੀਮੀਆ ਨੂੰ ਇਰੈਡੀਕੇਟ ਕਰ ਸਕੀਏ, ਮਤਲਬ ਕਿ ਉਹ ਹੋਵੇ ਹੀ ਨਾ। ਇਹ ਹੁੰਦਾ ਕਿੱਦਾਂ ਥੈਲੇਸੀਮੀਆ ਕਿ ਜਿੱਦਾਂ ਕਿ ਇੱਕ ਮਦਰ ਤੇ ਫਾਦਰ ਦੋਨਾਂ ਦੇ ਵਿੱਚ ਜਦੋਂ ਇੱਕ ਇੱਕ ਜੀਨ ਜਿਹੜਾ ਆ ਡਿਫੈਕਟਿਵ ਹੁੰਦਾ, ਤਾਂ ਉਹਦੇ ਕਰਕੇ ਜਿਹੜਾ ਬੱਚਾ ਹੁੰਦਾ, ਉਹਨਾਂ ਨੂੰ ਦੋਨੋਂ ਜਦੋਂ ਡਿਫੈਕਟਿਵ ਜੀਨ ਮਿਲ ਜਾਂਦੇ ਆ ਤਾਂ ਉਹ ਇੱਕ ਬੀਟਾ ਥੈਲੇਸੀਮੀਆ ਮੇਜਰ ਦਾ ਬੱਚਾ ਬਣ ਜਾਂਦਾ, ਜਿਹਦੀ ਕਿ ਕੋਈ ਲਾਈਫ ਨਹੀਂ ਹੈ ਐਕਚੁਅਲ 'ਚ। ਉਹਦੇ ਵਿੱਚ ਸਿਰਫ ਆਪਾਂ ਰੈਗੂਲਰ ਬਲੱਡ ਦੇ ਦੇ ਕੇ ਸਿਰਫ ਉਹਦੀ ਲਾਈਫ ਪ੍ਰੋਲੋਂਗ ਕਰਦੇ ਆ, ਪਰ ਉਹ ਜ਼ਿਆਦਾ ਲੰਬੀ ਨਹੀਂ ਕਰ ਸਕਦੇ। ਪਰ ਮੇਰਾ ਇੱਥੇ ਪਰਸਨਲ ਵੀ ਹੈਗਾ ਆ ਕਿ ਸਾਨੂੰ ਉਹਨੂੰ ਅਵੋਇਡ ਕਰਨਾ ਚਾਹੀਦਾ। ਜਿੰਨੇ ਵੀ ਡੋਨਰ ਆਉਂਦੇ ਆ, ਆਪਾਂ ਉਹਨਾਂ ਦੇ ਲਈ ਇੱਕ ਭਲਾ ਕਰ ਸਕਦੇ ਆ ਕਿ ਆਪਾਂ ਉਹਨਾਂ ਨੂੰ ਇਹਦਾ ਥੈਲੇਸੀਮੀਆ ਦਾ ਜਿਹੜਾ ਸਟੇਟਸ ਦੱਸ ਸਕੀਏ। ਉਹਦੇ ਲਈ ਇੱਕ ਟੈਸਟ ਹੁੰਦਾ ਹੈ HB ਇਲੈਕਟ੍ਰੋਫੋਰੇਸਿਸ। ਜੇ ਆਪਾਂ ਉਹਨਾਂ ਨੂੰ ਦੱਸਾਂਗੇ ਤਾਂ ਕੱਲ ਨੂੰ ਜਦੋਂ ਵੀ ਉਹਨਾਂ ਦੀ ਮੈਰਿਜ ਹੋਣ ਵਾਲੀ ਹੋਏਗੀ, ਉਹ ਦੇਖ ਸਕਦੇ ਆ। ਅਗਰ ਇੱਕ ਪਰਸਨ ਹੈ ਜਿਹਦਾ HB ਠੀਕ ਹੈ ਤੇ ਉਹਨੂੰ HB ਇਲੈਕਟ੍ਰੋਫੋਰੇਸਿਸ ਮਾਈਨਰ ਹੈਗੀ ਹੈ, ਤੇ ਉਹਦਾ ਅਗਰ ਨਾਰਮਲ ਇੱਕ ਬੱਚੇ ਨਾਲ ਵਿਆਹ ਹੋ ਜਾਂਦਾ ਤਾਂ ਅੱਗੇ ਉਹਦੇ ਬੱਚਿਆਂ ਨੂੰ ਕਦੀ ਵੀ ਨਹੀਂ ਹੋਏਗਾ ਬੀਟਾ ਥੈਲੇਸੀਮੀਆ ਮੇਜਰ, ਜਿਹੜੀ ਕਿ ਇੱਕ ਬਿਮਾਰੀ ਹੈ। ਜਿਹੜਾ ਮਾਈਨਰ ਬੀਟਾ ਥੈਲੇਸੀਮੀਆ ਹੁੰਦਾ, ਉਹਦੇ ਵਿੱਚ ਕੁਝ ਨਹੀਂ ਹੁੰਦਾ ਪੇਸ਼ੈਂਟ ਨੂੰ, ਸਿਰਫ HB ਥੋੜਾ ਜਿਹਾ ਘੱਟ ਹੁੰਦਾ ਬਸ, ਉਹ ਨਾਰਮਲ ਲਾਈਫ ਲੀਡ ਕਰਦਾ। ਪਰ ਅਗਰ ਜਦੋਂ ਦੋਨੋਂ ਥੈਲੇਸੀਮੀਆ ਮਾਈਨਰ ਵਾਲੇ ਬੱਚੇ ਦੀ ਸ਼ਾਦੀ ਹੋ ਜਾਂਦੀ ਹੈ ਤਾਂ ਉਦੋਂ ਮੇਜਰ ਵਾਲਾ ਹੁੰਦਾ। ਤੇ ਆਪਾਂ ਇਹ ਕੰਮ ਕਈ ਜਗ੍ਹਾ ਤੇ ਹੋ ਵੀ ਰਿਹਾ ਆ, ਮਤਲਬ ਜਿੰਨਾ ਕੁ ਮੇਰੀ ਨੌਲੇਜ ਹੈ, ਪਰ ਇਹਨੂੰ ਆਪਾਂ ਹਰ ਇੱਕ ਸੁਸਾਇਟੀ, ਆਪਾਂ ਮੈਡਮ ਨੂੰ ਵੀ ਮੈਂ ਕਹਿਣਾ ਚਾਹਾਂਗੀ ਕਿ ਜਿੰਨੇ ਵੀ ਡੋਨਰ ਆਉਂਦੇ ਆ, ਆਪਾਂ ਨੂੰ ਉਹਨਾਂ ਦਾ HB ਇਲੈਕਟ੍ਰੋਫੋਰੇਸਿਸ ਟੈਸਟ ਕਰਕੇ ਉਹਨਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਉਹ ਦੇਣ ਲਈ ਅਗਰ ਜਾਗਰੂਕ ਹੈਗੇ ਆ ਤਾਂ ਸਾਡਾ ਵੀ ਕੋਈ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਉਸ ਥੈਲੇਸੀਮੀਆ ਤੋਂ ਬਚਾਉਣ ਲਈ, ਅੱਗੇ ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕਰਨਾ ਚਾਹੀਦਾ ਸਾਨੂੰ।
ਸੋ ਮੈਰਿਜ ਦੇ ਟਾਈਮ ਤੇ ਹੋਰੋਸਕੋਪ ਦੇ ਨਾਲ ਨਾਲ ਸਾਨੂੰ HB ਇਹ
ਸਰ, ਇਹ ਆਪਾਂ ਇਹ ਵੀ ਕਰ ਸਕਦੇ ਹਾਂ ਕਿ ਲਾਈਕ ਹਾਂ, ਲਾਈਕ ਜਿੱਦਾਂ ਬਲੱਡ ਗਰੁੱਪ ਸਾਰਿਆਂ ਦਾ ਫਿਕਸ ਹੈ, ਉਦਾਂ ਬੀਟਾ ਜਿਹੜਾ HB ਇਲੈਕਟ੍ਰੋਫੋਰੇਸਿਸ ਸਟੇਟਸ ਹੈ ਨਾ, ਉਹ ਵੀ ਸਰ ਫਿਕਸ ਹੈ ਹਰ ਪੇਸ਼ੈਂਟ ਦਾ, ਤੇ ਉਹਨੂੰ ਪਤਾ ਹੋਏਗਾ। ਜਦੋਂ ਸਾਰਿਆਂ ਨੂੰ ਪਤਾ ਹੋਏਗਾ ਤੇ ਇਹਦੇ 'ਚ ਕੋਈ ਸੋਸ਼ਲ ਸਟਿਗਮਾ ਵੀ ਨਹੀਂ ਰਹੇਗਾ। ਜਦੋਂ ਬੱਚਿਆਂ ਨੂੰ ਪਤਾ ਹੋਏਗਾ, ਉਹਨਾਂ ਦੇ I card 'ਚ ਹੀ ਲਿਖਿਆ ਹੋਏਗਾ ਕਿ ਮੇਰਾ ਇਹ ਮੇਰਾ, ਤੇ ਸਰ ਮੈਨੂੰ ਜੋ ਲੱਗਦਾ ਸਾਨੂੰ ਇਹਦੇ ਵਿੱਚੋਂ ਉੱਪਰ ਉੱਠ ਕੇ ਇਹਦੇ ਤੇ ਇਰੈਡੀਕੇਸ਼ਨ ਤੇ ਜਾਗਰੂਕ ਹੋਣਾ ਜ਼ਰੂਰੀ ਹੈ।
ਬਿਲਕੁਲ ਠੀਕ ਹੈ, ਜਾਗਰੂਕ।
ਮੈਡਮ, ਮੈਂ ਤੁਹਾਡੇ ਕੋਲੋਂ ਕਿ ਹੁਣ ਮੰਨ ਲਓ ਕਿਸੇ ਇਨਸਾਨ ਨੇ ਬਲੱਡ ਡੋਨੇਟ ਕੀਤਾ ਔਰ ਬਾਈ ਚਾਂਸ ਉਸ ਨੂੰ ਖੁਦ ਲੋੜ ਪੈ ਜਾਂਦੀ ਹੈ, ਤਾਂ ਉਸ ਸੂਰਤ ਦੇ ਵਿੱਚ ਅਗਰ ਕੋਈ ਸਰਟੀਫਿਕੇਟ ਜਾਂ ਕੁਝ ਇਹੋ ਚੀਜ਼ ਜਿਹੜੀ ਹੈ ਉਹ ਤਾਂ ਕਿ ਈਜ਼ੀਲੀ ਉਸ ਨੂੰ ਵੀ ਉਹਦੀ ਜ਼ਰੂਰਤ ਪੂਰੀ ਹੋ ਸਕੇ, ਕਿਸ ਤਰ੍ਹਾਂ ਕੀਤਾ?
ਸਰ ਬਿਲਕੁਲ, ਜਦੋਂ ਅਸੀਂ ਸਿਵਲ ਹਸਪੀਟਲ ਜਾਂ ਜਿਸ ਵੀ ਬਲੱਡ ਬੈਂਕ ਦੇ ਨਾਲ ਲਗਾਉਂਦੇ ਹਾਂ, ਉਹ ਸਾਨੂੰ ਇੱਕ ਸਰਟੀਫਿਕੇਟ ਦਿੰਦੇ ਆ ਤੇ ਅਸੀਂ ਉਹ ਸਰਟੀਫਿਕੇਟ ਦਿਖਾ ਕੇ ਤੇ ਫਿਰ ਸਾਨੂੰ ਜਿਹੜਾ ਹੈ ਉਹ ਵਿਦਆਊਟ ਰਿਪਲੇਸਮੈਂਟ ਉਹ ਬਲੱਡ ਦੇ ਦਿੰਦੇ ਨੇ। ਔਰ ਕਈ ਵਾਰੀ ਮੇਰੇ ਹਸਬੈਂਡ ਪ੍ਰੋਫੈਸਰ ਲਖਵੀਰ ਸਿੰਘ DAV college 'ਚ ਸੀਗੇ, ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ ਤੇ ਉਹਨਾਂ ਦਾ ਏਮਸ ਵਿੱਚ ਟ੍ਰੀਟਮੈਂਟ ਚੱਲਦਾ ਸੀਗਾ। ਐਮਰਜੈਂਸੀ ਵਿੱਚ ਉੱਥੇ ਜਾਣਾ ਪੈ ਗਿਆ, ਉੱਥੇ ਉਹਨਾਂ ਨੂੰ ਬਲੱਡ ਦੀ ਜ਼ਰੂਰਤ ਪੈ ਗਈ। ਮੇਰੇ ਕੋਲ ਕੋਈ ਸਰਟੀਫਿਕੇਟ ਨਹੀਂ ਸੀਗਾ। ਮੈਂ ਬਲੱਡ ਬੈਂਕ ਗਈ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਰੈਗੂਲਰ ਬਲੱਡ ਡੋਨਰ ਆ, ਪਰ ਮੇਰੇ ਕੋਲ ਸਰਟੀਫਿਕੇਟ ਨਹੀਂ ਹੈਗਾ। ਮਤਲਬ ਮੇਰੀ ਇੰਨੀ ਕਹਿਣ ਦੀ ਲੋੜ ਸੀਗੀ ਕਿ ਅਸੀਂ ਅਕਸਰ ਹੀ ਇਕੱਲੇ ਹੀ ਜਾਂਦੇ ਹੁੰਦੇ ਸੀ। ਮੈਂ ਇੰਨੀ ਕਹਿਣ ਦੀ ਮੈਨੂੰ ਸੀ, ਉਹਨਾਂ ਨੇ ਕਿਹਾ ਕਿ ਮੈਡਮ ਤੁਸੀਂ ਰੂਮ 'ਚ ਜਾਓ, ਤੁਹਾਨੂੰ ਜਿੰਨੇ ਯੂਨਿਟ ਬਲੱਡ ਦੀ ਜ਼ਰੂਰਤ ਹੋਈ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ।
ਜੀ
ਹਾਂ, ਮਤਲਬ ਇੰਨੀ ਜ਼ਿਆਦਾ ਮਤਲਬ ਕਦਰ ਹੁੰਦੀ ਹੈ।
ਜਿਹੜਾ ਬੰਦਾ ਡੋਨਰ ਹੁੰਦਾ ਉਸ ਨੂੰ ਸਮਾਜਿਕ ਤੌਰ ਦੇ ਉੱਤੇ ਵੀ ਸਾਰੇ ਹਸਪੀਟਲਸ ਵਿੱਚ ਪ੍ਰੋਪਰ ਰਿਕੋਗਨਾਈਜ਼ ਜਿਹੜਾ ਕੀਤਾ ਜਾਂਦਾ ਤਾਂ ਕਿ ਉਸ ਦੀ ਜ਼ਰੂਰਤ ਜਿਹੜੀ ਉਸ ਨੂੰ ਇਮੀਡੀਏਟਲੀ ਪੂਰਾ ਕੀਤਾ।
ਬਹੁਤ ਆਨਰ ਮਿਲਦਾ ਹੈ, ਬਹੁਤ ਬਿਲਕੁਲ ਰੈਕਗਨਾਈਜ਼ ਕੀਤਾ ਜਾਂਦਾ, ਬਿਲਕੁਲ ਸਰ।
ਮੈਡਮ, ਮੈਂ ਤੁਹਾਡੇ ਕੋਲੋਂ ਕਿ ਜੇ ਕਿਸੇ ਨੇ ਬਲੱਡ ਡੋਨੇਟ ਕਰਨਾ, ਉਹਨੇ ਫਸਟ ਟਾਈਮ ਮਨ ਬਣਾ ਲਿਆ, ਸਾਡਾ ਇਹ ਪ੍ਰੋਗਰਾਮ ਦੇਖ ਕੇ ਕੋਈ ਹੋ ਸਕਦਾ ਮੋਟੀਵੇਟ ਹੋ ਗਏ ਹੋਣ, ਤਾਂ ਉਹ ਕਿੱਥੇ ਸੰਪਰਕ ਕਰਨ ਕਿ ਉਹ ਜਾ ਕੇ ਆਪਣਾ ਖੂਨਦਾਨ ਜਿਹੜਾ ਕਰ ਸਕਦੇ ਤਾਂ ਕਿ ਕੋਈ ਕੀਮਤੀ ਜਾਨ ਬਚਾਈ ਜਾ ਸਕੇ?
ਸਰ, ਉਹ ਬਲੱਡ ਬੈਂਕ ਦੇ ਵਿੱਚ ਵੀ ਜਾ ਸਕਦੇ ਆ ਸਭ ਤੋਂ ਪਹਿਲਾਂ। ਅਗਰ ਬਲੱਡ ਬੈਂਕ ਦੇ ਉਹਨਾਂ ਦੇ ਆਸ-ਪਾਸ ਕੋਈ ਏਰੀਆ ਜਿੱਥੇ ਵੀ ਉਹ ਮਤਲਬ ਰਹਿੰਦੇ ਆ, ਉਹਦੇ ਆਸ-ਪਾਸ ਜਿਹੜਾ ਵੀ ਬਲੱਡ ਬੈਂਕ ਆ ਉੱਥੇ ਜਾ ਕੇ ਉਹਨਾਂ ਨੂੰ ਸੰਪਰਕ ਕਰ ਸਕਦੇ ਆ। ਅਗਰ ਕੋਈ ਉਹਨਾਂ ਦੇ ਆਸ-ਪਾਸ ਬਲੱਡ ਬੈਂਕ ਨਹੀਂ ਆ ਤਾਂ ਕੋਈ ਸੁਸਾਇਟੀ ਆ, ਜਿੱਦਾਂ ਕਿ ਰੈੱਡ ਕਰਾਸ ਸੁਸਾਇਟੀ ਮੈਡਮ ਨੇ ਦੱਸਿਆ, ਹੋਰ ਵੀ ਬਹੁਤ ਸੁਸਾਇਟੀਆਂ ਜਿਹੜੀਆਂ ਕਿ ਬਲੱਡ ਬੈਂਕ ਦੇ ਨਾਲ ਜੁੜੀਆਂ ਹੁੰਦੀਆਂ ਤੇ ਬਲੱਡ ਬੈਂਕ ਦੇ ਵਿੱਚ ਕੈਂਪ ਦੇ ਕਰਵਾਉਂਦੀਆਂ, ਤੇ ਉਹਨਾਂ ਨੂੰ ਵੀ ਜਾ ਕੇ ਸੰਪਰਕ ਕਰ ਸਕਦੇ ਆ, ਉਹ ਵੀ ਉਹਨਾਂ ਨੂੰ ਬਲੱਡ ਦਾਨ ਕਰਨ ਲਈ ਅੱਗੇ ਪ੍ਰੇਰਿਤ ਕਰ ਸਕਦੇ ਨੇ।
ਹਾਂਜੀ, ਬਿਲਕੁਲ।
ਮੈਡਮ, ਚੂੰਕਿ 14 ਜੂਨ ਦਾ ਦਿਨ ਜਿਹੜਾ ਹੈ, ਇਸ ਨੂੰ ਅੰਤਰਰਾਸ਼ਟਰੀ ਬਲੱਡ ਡੋਨਰਸ ਡੇ ਦੇ ਤੌਰ ਤੇ ਮਨਾਇਆ ਜਾਂਦਾ ਔਰ ਇਸ ਦਿਨ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕੈਂਪ ਲਗਾਤਾਰ ਲੱਗਦੇ।
ਬਿਲਕੁਲ।
ਇਹ ਹੋ ਸਕਦਾ ਬਹੁਤ ਸਾਰਾ ਬਲਕ ਬਲੱਡ ਜਿਹੜਾ ਉਹ 14 ਜੂਨ ਦੇ ਦਿਨ ਜਿਹੜਾ ਇਹ ਡੋਨੇਟ ਹੋ ਜਾਏ। ਇਸ ਤੋਂ ਬਾਅਦ ਫਿਰ ਇਸ ਨੂੰ ਇੱਕ ਕੰਟੀਨਿਊ ਪ੍ਰੋਸੈਸ ਬਣਾਉਣਾ, ਉਹ ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਥੈਲੇਸੀਮੀਆ ਵਾਲੇ ਪੇਸ਼ੈਂਟ ਤਾਂ ਹੁੰਦੇ ਹੀ ਆ, ਉਹਨਾਂ ਨੂੰ ਦਿੱਤਾ ਜਾ ਸਕਦਾ। ਬਾਕੀ ਬਲੱਡ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਵੀ ਇੱਕ ਆਪਾਂ 30 ਦਿਨ ਤੱਕ ਪ੍ਰੀਜ਼ਰਵ ਵੀ ਕਰ ਸਕਦੇ ਹਾਂ ਤੇ ਉਹ ਪ੍ਰੀਜ਼ਰਵ ਵੀ ਕੀਤਾ ਜਾਂਦਾ। ਬਾਕੀ ਇੱਕ ਯੂਨਿਟ ਦੇ ਵਿੱਚੋਂ ਚਾਰ ਤਰ੍ਹਾਂ ਦੇ ਯੂਨਿਟ ਬਣਾਏ ਜਾਂਦੇ ਨੇ ਔਰ ਵਲੰਟਰੀ ਬਲੱਡ ਡੋਨੇਸ਼ਨ ਇੰਨੀ ਜ਼ਿਆਦਾ ਨਹੀਂ ਹੈਗੀ ਕਿ ਵੀ ਆਪਾਂ ਕਹਿ ਸਕੀਏ ਕਿ ਵੀ ਬਲੱਡ ਸਰਪਲਸ ਹੋ ਜਾਂਦਾ। ਜ਼ਿਆਦਾਤਰ ਬਲੱਡ ਸਰਪਲਸ ਹੋਇਆ ਨਹੀਂ ਹੈ। ਔਰ ਫਿਰ ਬਹੁਤ ਵਾਰੀ ਬਲੱਡ ਬੈਂਕ ਵਾਲੇ ਕੀ ਕਰਦੇ ਨੇ, ਕਿਸੇ ਇੱਧਰ ਦੂਜੇ ਬਲੱਡ ਬੈਂਕ ਨੂੰ ਜ਼ਰੂਰਤ ਹੈ ਤੇ ਉਹ ਬਲੱਡ ਉੱਧਰ ਵੀ ਭੇਜ ਦਿੰਦੇ ਹੁੰਦੇ
ਟ੍ਰਾਂਸਫਰ ਵੀ ਹੋ। ਬਹੁਤ ਘੱਟ ਪਰਸੈਂਟੇਜ ਹੁੰਦੀ ਆ ਕਿ ਬਲੱਡ ਵੇਸਟ ਹੁੰਦਾ। ਉਸ ਤੋਂ ਪਹਿਲਾਂ ਹੀ, 10 ਦਿਨਾਂ ਤੋਂ ਪਹਿਲਾਂ ਹੀ ਪ੍ਰੋਸੈਸਿੰਗ ਕਰ ਦਿੱਤੀ ਜਾਂਦੀ ਕਿ ਜਿੱਥੇ ਬਲੱਡ O group ਦੀ, ਜਿਹੜਾ ਗਰੁੱਪ ਜ਼ਿਆਦਾ ਹੈ ਤੇ ਐਕਸਪਾਇਰ ਹੋਣ ਵਾਲਾ ਹੈ, ਤੇ ਉੱਥੇ ਜਿੱਥੇ ਰਿਕੁਆਇਰਮੈਂਟ ਹੈ ਉਹ ਉੱਥੇ ਭੇਜ ਦਿੱਤਾ ਜਾਂਦਾ। It is internal transfer ਹੋ ਜਾਂਦਾ।
ਐਨਜੀਓਜ਼ ਵਾਲਾ ਨਾ ਇੱਕ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਹਸਪੀਟਲਸ ਵਾਲੇ ਪਾ ਦਿੰਦੇ ਨੇ ਸਾਡੇ ਕੋਲ ਇਹ ਯੂਨਿਟ ਸਰਪਲਸ ਹੈਗਾ, ਤੇ ਫਿਰ ਦੂਜੇ ਬਲੱਡ ਬੈਂਕ ਵਾਲੇ ਆ ਕੇ ਉਹ ਲੈ ਜਾਂਦੇ।
ਕਿਉਂਕਿ ਉਹ 35 ਦਿਨ ਦੇ ਅੰਦਰ ਅੰਦਰ ਅਸੀਂ ਉਸ ਨੂੰ ਯੂਟਿਲਾਈਜ਼ ਕਰਨਾ ਹੁੰਦਾ।
ਬਹੁਤ ਹੀ ਘੱਟ ਹੀ ਜਿਹੜਾ ਹੈ ਉਹਨੂੰ ਐਕਸਪਾਇਰ ਕੀਤਾ ਜਾਂਦਾ, ਜ਼ਿਆਦਾਤਰ ਤਾਂ ਸ਼ਾਰਟੇਜ ਹੀ ਚੱਲ ਰਹੀ ਹੈ। ਹਾਂ, ਸ਼ਾਰਟੇਜ।
ਸੋ ਤੁਸੀਂ ਇਹ ਵੀ ਮਹਿਸੂਸ ਕੀਤਾ ਹੋਣਾ ਕਿ ਅਜੇ ਵੀ ਬਹੁਤ ਸਾਰੀ ਅਵੇਅਰਨੈਸ ਜਿਹੜੀ ਹੈ ਉਹ ਕੀਤੀ ਜਾਣੀ। ਸਰਕਾਰੀ ਪੱਧਰ ਤੇ ਕੀ ਕੁਝ ਖਾਸ ਉਪਰਾਲੇ ਤੁਸੀਂ ਸੋਚ ਰਹੇ ਹੋ ਕਿ ਹਜੇ ਤੱਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੀਤੇ ਜਾਣੇ ਚਾਹੀਦੇ ਤਾਂ ਕਿ ਅਸੀਂ ਹੋਰ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਸ਼ਨ ਜਿਹੜੀ ਉਹ ਕਰਵਾ ਸਕੀਏ?
ਬਿਲਕੁਲ, ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਵੀ ਜਾਂਦੀ ਹੈ। ਜਦੋਂ ਕੋਈ ਡੋਨਰ ਆਂਦਾ ਸਿਵਲ ਹਸਪੀਟਲ ਦੇ ਵਿੱਚ ਜਾਂ ਜਿਹੜੇ ਵੀ ਬੈਂਕ ਵਿੱਚ ਆਉਂਦੇ ਆ, ਉਹ ਬੈਂਕ ਵਾਲੇ ਉਹਨਾਂ ਨੂੰ ਕੋਈ ਗਿਫਟ ਜ਼ਰੂਰ ਦਿੰਦੇ ਨੇ, ਉਹਨਾਂ ਨੂੰ ਖਾਣ ਲਈ ਡਾਈਟ ਦਿੰਦੇ ਨੇ। ਔਰ ਅਸੀਂ ਐਨਜੀਓ ਦੇ ਤਰਫ ਤੋਂ ਵੀ ਹਮੇਸ਼ਾ ਡਾਈਟ ਦਿੰਦੇ ਆ, ਕੋਈ ਗਿਫਟ ਬਣਾ ਕੇ ਰੱਖਦੇ ਆ, ਕੋਈ ਨਾ ਕੋਈ ਹਮੇਸ਼ਾ ਹੀ ਗਿਫਟ ਬਣਾ ਕੇ ਰੱਖਦੇ ਆ ਤਾਂ ਜੋ ਇਹ ਮੋਟੀਵੇਸ਼ਨ ਜਿਹੜੀ ਹੈ ਬਣੀ ਜਾਵੇ। ਔਰ ਹੁਣ ਤਾਂ ਬਹੁਤ ਸਾਰੀ ਯੂਨੀਵਰਸਿਟੀਜ਼, ਕਾਲਜ ਵਾਲਿਆਂ ਨੇ ਨਾ ਇੰਟਰਨਸ਼ਿਪ ਬੱਚਿਆਂ ਦੀ ਕੰਪਲਸਰੀ ਕਰ ਦਿੱਤੀ ਹੋਈ ਹੈ। ਉਹਦੇ ਨਾਲ ਵੀ ਅਸੀਂ ਬੱਚਿਆਂ ਨੂੰ ਕਹਿੰਦੇ ਆ, ਹੁਣ ਜਿਵੇਂ ਪਹਿਲ ਐਨਜੀਓ ਦੇ ਵਿੱਚ ਸਾਡੇ ਕੋਲ ਕਾਫੀ ਯੂਨੀਵਰਸਿਟੀਜ਼ ਤੋਂ ਬੱਚੇ ਜਿਹੜੇ ਨੇ ਉਹ ਇੰਟਰਨਸ਼ਿਪ ਕਰਨ ਆਏ ਹੋਏ ਨੇ, ਔਰ ਯੂਨੀਵਰਸਿਟੀਜ਼ ਦੇ ਵਿੱਚ ਜਿਹੜੇ ਨੇ ਉਹ ਕੈਂਪ ਜਦੋਂ ਬੱਚੇ ਬਲੱਡ ਡੋਨੇਟ ਕਰਦੇ ਨੇ ਤੇ ਉਹਨਾਂ ਦੀ ਜਿਹੜੀ ਮਾਰਕਸ ਵੀ ਲੱਗਦੇ ਆ ਉਹਨਾਂ ਦੇ। ਇਹ ਵੀ ਇੱਕ ਤਰ੍ਹਾਂ ਨਾਲ ਮੋਟੀਵੇਟ ਕਰਨ ਦਾ ਇੱਕ
ਜਿਹੜੀ ਹੈ ਹੋ ਸਕਦਾ। ਕਿਉਂਕਿ ਸਮਾਂ ਬੜੀ ਤੇਜ਼ੀ ਦੇ ਨਾਲ ਜਾ ਰਿਹਾ, ਸੋ ਮੈਂ ਚਾਹੂੰਗਾ ਕਿ ਚੰਦ ਸੈਕਿੰਡਸ ਮੈਡਮ ਤੁਸੀਂ ਸਾਡੇ ਦਰਸ਼ਕਾਂ ਨੂੰ ਕੁਝ ਸੁਨੇਹਾ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਸ਼ਨ ਵੱਲ ਮੋਟੀਵੇਟ ਹੋ ਸਕਣ।
ਮੈਂ ਬਸ ਇਹੀ ਕਹਿਣਾ ਚਾਹੂੰਗੀ ਸਾਰਿਆਂ ਨੂੰ ਕਿ ਬਲੱਡ ਕਿਸੇ ਦੀ ਜਾਨ ਬਚਾਉਣੀ ਜਿਹੜੀ ਆ ਸਭ ਤੋਂ ਵੱਡਾ ਜ਼ਿੰਦਗੀ ਦਾ ਮੋਟਿਵ ਹੈ ਸਾਨੂੰ, ਕਿਉਂਕਿ ਜਿਸ ਬੈੱਡ ਤੇ ਅੱਜ ਕਿਸੇ ਹੋਰ ਬੰਦੇ ਦਾ ਪੇਸ਼ੈਂਟ ਪਿਆ ਹੈ, ਕੱਲ੍ਹ ਨੂੰ ਉਸ ਜਗ੍ਹਾ ਤੇ ਸਾਡੇ ਆਪਣੇ ਪੇਰੈਂਟਸ, ਭੈਣ ਭਰਾ ਜਾਂ ਅਸੀਂ ਵੀ ਹੋ ਸਕਦੇ ਹਾਂ। ਜੇ ਸਿਰਫ ਸਾਡੇ ਇੱਕ ਖੂਨਦਾਨ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਉਹ ਵਾਲਾ ਉਹ ਕੰਮ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਹਦੇ ਲਈ ਤਾਂ ਹਰ ਬੰਦੇ ਦੇ ਰੱਬ ਵੀ ਖੁਸ਼ ਹੋਏਗਾ ਤੇ ਰੱਬ ਵੀ ਦੁਆਵਾਂ ਦੇਵੇਗਾ ਉਸ ਬੰਦੇ ਨੂੰ।
ਬੜਾ ਇੰਪੋਰਟੈਂਟ ਹੈ ਕਿ ਸਾਨੂੰ ਸਾਰਿਆਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਖੂਨਦਾਨ ਮਹਾਦਾਨ, ਕਿਉਂਕਿ ਖੂਨ ਦਾ ਆਲਟਰਨੇਟਿਵ ਜਿਹੜਾ ਉਹ ਕਿਸੇ ਹੋਰ ਚੀਜ਼ ਦੇ ਨਾਲ ਨਹੀਂ ਹੋ ਸਕਦਾ। ਸੋ ਸਾਨੂੰ ਇਹਦੇ ਵਿੱਚ ਪਹਿਲ ਕਦਮੀ ਜਿਹੜੀ ਹੈ ਜ਼ਰੂਰ ਕਰਨੀ ਚਾਹੀਦੀ। ਆਸ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕ ਜ਼ਰੂਰ ਮੋਟੀਵੇਟ ਹੋਏ ਹੋਣਗੇ ਔਰ ਉਹ ਵੀ ਆਪਣੇ ਜੀਵਨ ਦੇ ਵਿੱਚ ਜ਼ਰੂਰ ਖੂਨਦਾਨ ਕਰਨਗੇ ਔਰ ਇਸ ਦਿਨ ਦੀ ਸਾਰਥਕਤਾ ਨੂੰ ਜਿਹੜਾ ਸਫਲ ਬਣਾਉਣਗੇ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ।
Thank you, ਸ਼ੁਕਰੀਆ ਤੁਹਾਡਾ।